ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਪੰਚਮ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਤੀਜੇ ਗੁਰਦੇਵ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ। ਹੁਣ ਤੁਸੀਂ ਕਹੋਗੇ ਵੀ ਤਿੰਨ ਗੁਰਦੇਵ ਦੇ ਨਾਮ ਲੈ ਕੇ, ਕਿਉਂਕਿ ਅੱਜ ਬੇਨਤੀ ਇਹ ਤਿੰਨ ਸਰੂਪ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੀਜਾ, ਚੌਥਾ, ਪੰਜਵਾਂ ਸਰੂਪ, ਜਿਨ੍ਹਾਂ ਨੇ ਖੁਦ ਹੱਥੀਂ ਸਰੋਵਰ ਬਣਵਾਏ, ਸਰੋਵਰ ਬਣਵਾਏ ਆਪ ਖੁਦ। ਬੇਨਤੀ ਜੇ ਧਿਆਨ ਨਾਲ ਸਮਝ ਆ ਗਈ ਨਾ, ਬਹੁਤ ਰਾਹ ਖੁੱਲ ਜਾਣਗੇ ਸਰੀਰਕ ਦੁੱਖਾਂ ਰੋਗਾਂ ਵਾਲਿਆਂ ਲਈ ਵੀ ਤੇ ਦੂਜਿਆਂ ਲਈ ਵੀ। ਜੇ ਬੇਨਤੀ ਮੰਨੋਗੇ ਤਾਂ, ਅਦਰਵਾਈਜ਼ ਕੋਈ ਫਾਇਦਾ ਨਹੀਂ। ਇਹ ਤਿੰਨ ਜੋਤਾਂ ਨਿਰੰਕਾਰ ਦੀਆਂ ਇੱਕੋ ਹੀ ਜੋਤ ਹੈ, ਤਿੰਨ ਸਰੂਪ ਮਹਾਰਾਜ ਜੀ ਦੇ। ਇਹਨਾਂ ਨੇ ਖੁਦ ਸਰੋਵਰਾਂ ਦੀ ਸੇਵਾ ਖੁਦ ਪਟਾਈ ਵੀ ਆਪ ਕਰਾਈ ਮਹਾਰਾਜ ਜੀ ਖੁਦ, ਜੋ ਸਿਰ ਦੇ ਉੱਤੇ ਬੱਠਲ ਚੱਕ ਕੇ ਕੜਾਈਆ ਵੀ ਕਹਿ ਦਿੰਦੇ ਆ, ਸੇਵਾ ਕਰਦੇ ਰਹੇ ਗੁਰਦੇਵ। ਆਪ ਜੀ ਨੂੰ ਪਤਾ ਹੀ ਹੈ। ਸੋ ਕਿਉਂ ਜਿਹੜਾ ਸਤਿਗੁਰੂ ਖੁਦ ਨਿਰੰਕਾਰ ਪਾਰ ਬ੍ਰਹਮ ਗੁਰ ਨਾਹੀ ਭੇਦ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ। ਜਿਹੜਾ ਗੁਰੂ ਖੁਦ ਰੱਬ ਹੈ, ਉਹ ਸਰੋਵਰ ਦੀ ਸੇਵਾ ਕਰਾ ਰਿਹਾ, ਸਰੋਵਰ ਬਣਵਾ ਰਿਹਾ ਹੈ। ਆਮ ਗੱਲ ਹੈ? ਆਮ ਗੱਲ ਹੈ ਨਹੀਂ ਹੈਗੀ। ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਉੱਥੇ ਸ਼ਬਦ ਲਿਖਿਆ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਹੁਣ ਕਈ ਕਹਿਣਗੇ ਤਾਂ ਆਤਮਿਕ ਸਰੋਵਰ ਦੀ ਗੱਲ ਕੀਤੀ ਹੈ। ਆਤਮਿਕ ਸਰੋਵਰ ਦੀ ਤਾਂ ਗੱਲ ਕੀਤੀ ਹੈ, ਪਰ ਉਸ ਸਰੋਵਰ ਦੀ ਵੀ ਗੱਲ ਕੀਤੀ ਹੈ। ਹੈਂ? ਸੰਤਹੁ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਜਿਹੜਾ ਨਹਾਵੇਗਾ, ਹੈ। ਹੁਣ ਸਰੋਵਰਾਂ ਬਾਰੇ ਇੰਨਾ ਗਲਤ ਪ੍ਰਚਾਰ ਇਹ ਨਲਾਇਕਾਂ ਨੇ ਕਰ ਦਿੱਤਾ, ਮੰਦਬੁੱਧੀ ਕਹਿਣਾ ਹੁਣ ਇਹਨਾਂ ਨੂੰ ਮੈਂ। ਮੰਦਬੁੱਧੀ ਹੁੰਦਾ ਉਹਨੂੰ ਵਿਚਾਰੇ ਨੂੰ ਪਤਾ ਹੀ ਲੱਗਦਾ, ਉਹ ਚਲੋ ਪ੍ਰਮਾਤਮਾ ਨੇ ਉਹਨੂੰ ਸਜ਼ਾ ਲਾਈ ਹੋਈ ਉਹਦੇ ਕਰਮਾਂ ਕਰਕੇ, ਰੱਬ ਨਹੀਂ। ਇਹ ਜਿਉਂਦੇ ਜਾਗਦੇ ਮੰਦਬੁੱਧੀ ਹੋਏ ਫਿਰਦੇ। ਸਰੋਵਰ ਆਏ ਨਹੀਂ ਹੁੰਦੇ, ਉਹ ਨਹੀਂ ਹੁੰਦੇ ਸਰੋਵਰ। ਇਹਨਾਂ ਨੂੰ ਐਂ ਲੱਗਦਾ ਵੀ ਗੁਰੂ ਘਰੇ ਜਿਹੜਾ ਸਰੋਵਰ ਹੈ ਇਕੱਲਾ ਪਾਣੀ ਦਾ ਭਰਿਆ ਹੋਇਆ ਟੋਭਾ ਹੈ, ਇਹਨਾਂ ਨੂੰ ਐਂ ਲੱਗਦਾ, ਇਹਨਾਂ ਨੂੰ ਨਲਾਇਕਾਂ ਨੂੰ। ਉਹ ਭਾਈ ਉਹ ਗੁਰੂ ਘਰੇ ਹੈ, ਸਤਿਗੁਰੂ ਜੀ ਦੇ ਘਰੇ ਹੈ ਉਹ। ਕਹਿੰਦੇ ਜੇ ਸਰੋਵਰ ਚ ਏਡੀ ਕਰਾਮਾਤ ਹੈ, ਜਲ ਦੇ ਵਿੱਚ ਤਾਂ ਜਿਹੜੇ ਲੋਕਾਂ ਨੂੰ ਉਹਨਾਂ ਨੂੰ ਪਿਲਾ ਦਿਓ ਠੀਕ ਹੋ ਜਾਣਗੇ। ਹੁੰਦੇ ਆ, ਜਿਹਦੀ ਭਾਵਨਾ ਉਹ ਠੀਕ ਹੁੰਦਾ। ਭਾਵਨਾ ਵਾਲੇ ਨੂੰ ਮਹਾਰਾਜ ਨਿਵਾਜਦੇ ਨਾ, ਹਰੇਕ ਨੂੰ ਥੋੜੀ ਨਿਵਾਜਦੇ। ਜਿਹੜਾ ਮਹਾਰਾਜ ਨੂੰ ਸਮਝਦਾ ਹੀ ਕੁਛ ਨਹੀਂ, ਉਹ ਤੋਂ ਗੁਰੂ ਨੇ ਲੈਣਾ ਕੀ ਹੈ। ਭਾਵਨਾ ਵਾਲੇ ਤਾਂ ਅੱਜ ਵੀ ਠੀਕ ਹੁੰਦੇ। ਮੇਰੇ ਸਾਹਮਣੇ ਕਿੰਨੀਆਂ ਖੇਡਾਂ ਮੈਂ ਖੁਦ ਦੇਖੀਆਂ ਨੇ ਦਰਬਾਰ ਸਾਹਿਬ, ਹੋਰ ਵੀ ਸਰੋਵਰਾਂ ਤੇ। ਤੁਹਾਨੂੰ ਸਰੋਵਰਾਂ ਦਾ ਮਹਾਤਮ ਦੱਸਾਂ ਕਿੰਨਾ ਵੱਡਾ ਮਹਾਤਮ ਹੈ। ਇੱਕ ਤੁਹਾਨੂੰ ਹੋਰ ਵੀ ਚੀਜ਼ ਦੱਸੂੰਗਾ, ਪੰਜ ਸਰੋਵਰ ਐਸੇ ਜਿਨ੍ਹਾਂ ਦੇ ਇਸ਼ਨਾਨ ਕਰਨ ਨਾਲ ਤੁਹਾਡੇ ਭਾਗ ਖੁੱਲ ਜਾਣੇ, ਤੁਹਾਡੇ ਮੱਥੇ ਦੇ ਲੇਖ ਪਲਟ ਦਿੰਦੇ। ਤੁਸੀਂ ਕਹੋਗੇ ਵੀ ਨਹਾਉਣ ਨਾ ਕਿਵੇਂ, ਤਾਂ ਇਹ ਤਾਂ ਦੂਜੇ ਮਤਾਂ ਦੇ ਵਿੱਚ ਕਹਿ ਦਿੰਦੇ ਉੱਥੇ ਨਹਾ ਲਓ ਇਦਾਂ ਹੋ ਜਾਂਦਾ। ਉਹ ਭਾਈ ਉੱਥੇ ਇੱਥੇ ਬਾਣੀ ਦਾ ਜਾਪ ਹੋ ਰਿਹਾ ਹੈ, ਇਹ ਗੁਰੂ ਦਾ ਹੁਕਮ ਹੈ, ਗੁਰੂ ਨੇ ਖੁਦ ਬਣਵਾਏ ਨੇ, ਉਹ ਉਹ ਖੁਦ ਨਹੀਂ ਬਣਵਾਏ ਕਿਸੇ ਨੇ। ਸਤਿਕਾਰ ਉਹਨਾਂ ਦਾ ਵੀ ਹੈ ਜਿਹੜੇ ਹੋਰ ਮਤਾਂ ਆਦਿਕ ਦੇ ਵਿੱਚ ਨੇ, ਸਤਿਕਾਰ ਅਸੀਂ ਤਾਂ ਸਾਰਿਆਂ ਦਾ ਹੀ ਕਰਦੇ ਹਾਂ, ਅਕਾਲ ਪੁਰਖ ਦੀ ਫੌਜ ਹੈ। ਤੋ ਗੱਲ ਇਹ ਹੈ ਵੀ ਜਿਹੜੇ ਸਤਿਗੁਰਾਂ ਨੇ ਖੁਦ ਹੱਥੀਂ ਸਰੋਵਰ ਖੁਦਵਾਏ ਨੇ, ਬਣਵਾਏ ਨੇ, ਉਹਨਾਂ ਦੀ ਕੋਈ ਕੋਈ ਵੈਲਿਊ ਨਹੀਂ। ਕਿਉਂ ਨਹੀਂ? ਇਹ ਬਹੁਤ ਵੱਡਾ ਇੱਕ ਅੰਗ ਹੈ ਸਿੱਖੀ ਦਾ। ਕੱਲਾ ਇਹ ਸਰੀਰ ਦੇ ਇਸ਼ਨਾਨ ਕਰਨ ਵਾਸਤੇ ਨਹੀਂ ਬਣਾਇਆ। ਮਹਾਰਾਜ ਜੀ ਨੇ ਤਾਂ ਬਚਨ ਕੀਤਾ, ਪਵਨ ਗੁਰੂ ਪਾਣੀ ਪਿਤਾ। ਤੁਹਾਨੂੰ ਪਤਾ ਜਲ ਦੀ ਕੀ ਮਹਾਨਤਾ ਹੈ? ਜਲ ਇਸ ਧਰਤੀ ਉੱਤੇ ਸਭ ਤੋਂ ਵੱਡਾ ਦੇਵ ਰੂਪ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਇਹ ਸਾਰੇ ਦੇਵਤੇ ਨੇ। ਘਿਓ ਵੀ ਦੇਵਤਾ ਹੈ। ਹੁਣ ਤੁਸੀਂ ਕਹੋਗੇ ਕਿ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ, ਮੈਂ ਥੋੜੀ ਕਹਿਣਾ ਹਨਾ। ਸੋ ਭਾਈ ਇਹ ਜਲ ਹੈ, ਇਕੱਲਾ ਸਰੀਰਿਕ ਉਹਦੇ ਵਾਸਤੇ ਨਹੀਂ ਦਿੱਤਾ। ਤੁਸੀਂ ਸਾਇੰਸ ਪੜ੍ਹ ਕੇ ਦੇਖੋ, ਮੈਂ ਜਾਪਾਨ ਦੇ ਪ੍ਰੋਫੈਸਰ ਦਾ ਨਾਮ ਭੁੱਲ ਗਿਆ, ਆਪੇ ਘਰੇ ਕਰ ਲਿਓ ਜੇ ਤੁਹਾਡੇ ਕੋਲੇ ਇੰਨਾ ਇਕਵਿਪਮੈਂਟ ਤੁਸੀਂ ਲਿਆ ਨਹੀਂ ਸਕਦੇ, ਕਿਸੇ ਲੈਬ 'ਚ ਹੀ ਟੈਸਟ ਕਰਾ ਲਿਓ। ਜਲ ਦੇ ਉੱਤੇ ਬਾਣੀ ਪੜ੍ਹ ਕੇ ਨਾ ਉਹਨੂੰ ਕਹਿੰਦੇ ਕ੍ਰਿਸਟਲ ਚੈੱਕ ਕਰਕੇ ਦਿਖਾ, ਉਹਦੇ ਕ੍ਰਿਸਟਲ ਬਿਲਕੁਲ ਅਲਾਈਨਡ ਹੋਣਗੇ, ਅਲਾਈਨਡ ਹੋਣਗੇ।
ਹੈਂ? ਇੱਕ ਜਲ ਦੇ ਉੱਤੇ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਜਿਹੀਆਂ ਕਰਦੇ ਹੋ, ਉਹਦੇ ਕ੍ਰਿਸਟਲ ਬ੍ਰੋਕਨ ਹੋਣਗੇ, ਟੁੱਟੇ ਹੋਣਗੇ। ਜਾਪਾਨ ਦਾ ਸਾਇੰਟਿਸਟ ਹੋਇਆ ਨਾ, ਬਹੁਤ ਤਗੜੀ ਰਿਸਰਚ ਕੀਤੀ ਇਹਦੇ ਤੇ, ਉਹਦੀ ਬੁੱਕ ਪਈ ਹੈ ਪ੍ਰੋਪਰ, ਮੈਂ ਹੁਣ ਨਾਮ ਸਰਚ ਕਰ ਲਿਓ, Japanese scientist who researched about water crystals. ਉਹ ਲੱਭ ਇੰਨੇ ਕੁ ਤੇ ਗੂਗਲ ਨੇ ਸਾਰਾ ਕੱਢ ਦੇਣਾ ਹੈ। ਚਲੋ, ਸੋ ਜਲ ਦੇ ਉੱਤੇ ਹਰ ਚੀਜ਼ ਦਾ ਅਸਰ ਹੁੰਦਾ ਹੈ, ਅਸਰ ਹੁੰਦਾ ਹੈ। ਜਿਹੜੇ ਸਰੋਵਰ ਨੇ, ਪਹਿਲੀ ਗੱਲ ਜਦੋਂ ਆਪਾਂ ਗੁਰੂ ਘਰ ਜਾਂਦੇ ਆ, ਇਹਨਾਂ ਦੇ ਵਿੱਚ ਇਸ਼ਨਾਨ ਦੀ ਮਰਿਆਦਾ ਹੈ। ਇਹ ਨਹੀਂ ਹੈਗਾ ਵੀ ਹੁਣ ਤੋਂ ਸਾਰੇ ਧਿਆਨ ਨਾਲ ਸੁਣ ਲਿਓ, ਅੱਧੇ ਤਾਂ ਆਪਾਂ ਪਾਪ ਹੀ ਕਮਾ ਕੇ ਆਉਣਾ ਉੱਥੇ ਜਾ ਕੇ। ਜਦੋਂ ਸ਼- ਸਰੋਵਰ 'ਚ ਇਸ਼ਨਾਨ ਕਰਨ ਦੀ ਮਰਿਆਦਾ ਹੀ ਨਹੀਂ ਪਤਾ ਹੈਗੀ ਤਾਂ ਫਿਰ ਇਸ਼ਨਾ- ਪਾਪ ਹੀ ਕਮਾਉਣਾ ਹੈ ਨਾ। ਸਰੋਵਰ ਇੱਕ ਪਵਿੱਤਰ ਜਗ੍ਹਾ ਹੈ, ਪਵਿੱਤਰ ਹੈ ਜਲ, ਉਹਦੇ ਵਿੱਚ ਸਾਰੀ ਪਵਿੱਤਰਤਾ ਹੈ। ਜੇ ਲੱਖਾਂ ਕਰੋੜਾਂ ਲੋਕ ਤੁਹਾਡੇ ਮਗਰ ਲੱਗ ਗਏ, ਤੁਸੀਂ ਇਹ ਗੱਲ ਕਹਿ ਰਹੇ ਹੋ ਸਰੋਵਰਾਂ ਦੀ ਕੋਈ ਮਹਾਨਤਾ ਨਹੀਂ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਗੱਲ ਸੱਚ ਹੈ। ਹਿਟਲਰ ਨੇ ਕਿੰਨਾ ਕਰੋੜ ਬੰਦਾ ਮਾਰਿਆ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਸਹੀ ਸੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੈ ਕਿ। ਕੋਈ ਬੰਦਾ ਬਹੁਤ ਉੱਚਾ ਆਪਣੇ ਆਪ ਨੂੰ ਅਖਵਾ ਕੇ ਚੰਗਾ ਆਖ ਕੇ ਇੱਕ ਗੱਲ ਟੇਢੀ ਜਿਹੀ ਕਹਿ ਦੇਵੇ ਗੁਰਮਤਿ ਦੇ ਵਿਰੁੱਧ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਸਹੀ ਹੈ। ਐਵੇਂ ਪਿੱਛੇ ਲੱਗ ਜਾਂਦੇ ਅੱਜ ਕੱਲ੍ਹ ਦੇ ਸਿੱਖ, ਹਾਂ ਹਾਂ ਇਹ ਬਿਲਕੁਲ he is right, science ਦੇ ਲੌਜੀਕ ਲਿਆਉਂਦੇ। Today this is not logical, today this is today this is modern world. ਆ ਮੈਨੂੰ ਵੀ ਪਤਾ ਮਾਡਰਨ ਵਰਲਡ ਕੀ ਹੁੰਦਾ, ਮਾਡਰਨ ਵਰਲਡ 'ਚ ਹੀ ਰਹਿਣੇ ਇੱਥੇ। ਦੇਖੀ ਦਾ ਕੀ ਹਾਲ ਆ ਗੋਰਿਆਂ ਦਾ, ਸਕਿਨ ਕੈਂਸਰ ਇਹਨਾਂ ਨੂੰ ਹੋ ਗਏ, ਖਾ ਖਾ ਕੇ ਬੀਫ, ਖਾ ਖਾ ਕੇ ਪੋਰਕ, ਸੂਰ ਦੇ ਮਾਂਸ ਨੂੰ ਕਹਿੰਦੇ। ਤੁਸੀਂ ਦੇਖੋ ਤਾਂ ਸਹੀ, ਦੇਖੋ ਤਾਂ ਸਹੀ ਜਿਹੜੇ ਇਹਨਾਂ ਦੇ ਉਹ ਹੁੰਦੇ ਜਿੱਥੇ ਐਡਮਿਟ ਕਰਦੇ ਇਹਨਾਂ ਨੂੰ ਕੀ ਕਹਿੰਦੇ ਉਹ, ਉੱਥੇ ਇੱਕ ਵਾਰੀ ਤਾਂ ਅਗਲੇ ਖਾ ਪੀ ਕੇ ਲੰਘਾ ਲੈਂਦੇ ਜੀਵਨ, ਪਰ ਬਾਅਦ ਚੋਂ ਤਾਂ ਐਂਡ ਤੇ ਜਦੋਂ ਰਿਜ਼ਲਟ ਆਉਂਦਾ ਉਹ ਵੀ ਤਾਂ ਦੇਖੋ ਨਾ ਕਿ ਆਪਣੇ ਗੁਰੂ ਨੇ ਆਪਾਂ ਨੂੰ ਬਹੁਤ ਵੱਡੀ ਮਰਿਆਦਾ ਦਿੱਤੀ। ਤੁਹਾਨੂੰ ਪਤਾ ਨਹੀਂ ਕਿ ਦਸਵੇਂ ਪਾਤਸ਼ਾਹ ਕੀ ਦੇ ਕੇ ਗਏ ਆਪਾਂ ਨੂੰ, ਦਸਵੇਂ ਦਸੇ ਸਰੂਪ ਬਹੁਤ ਕੁਝ ਦੇ ਕੇ ਗਏ। ਆਪਾਂ ਤੋਂ ਇੱਕ ਆ ਜਾਂਦਾ ਕੋਈ ਨਵਾਂ ਜਿਹਾ ਹੀ, ਆਪਾਂ ਉਹਦੀ ਗੱਲ ਮੰਨ ਲੈਂਦੇ ਹਾਂ, ਆਹ ਠੀਕ ਨਹੀਂ ਹੁੰਦਾ ਗੁਰਮਤਿ, ਆਹ ਦਸਮ ਬਾਣੀ ਇਦਾਂ ਇਦਾਂ, ਇਹ ਨਹੀਂ, ਆਹ ਨਹੀਂ ਹੈ। ਜਦੀ ਹਾਂ yes yes this is not like this, yes, ਜਦੀ ਬਸ ਆਪਾਂ ਉਹ ਲੌਜੀਕ ਕੋਈ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦਾ। I cannot understand from where these logics are coming. ਤੁਹਾਨੂੰ ਪਤਾ ਹੈ ਤੁਹਾਨੂੰ ਗੁਰਮਤਿ ਤੋਂ ਤੋੜਦੇ ਇਹ, ਤੁਹਾਨੂੰ ਪਤਾ ਹੈ ਜਲ ਦੇ ਉੱਤੇ ਬਾਣੀ ਦਾ ਅਸਰ ਹੁੰਦਾ ਪਿਆਰਿਓ। ਮੈਂ ਹਰ ਹਰ ਵੀਡੀਓ 'ਚ ਮੈਂ ਰੌਲਾ ਪਾਉਣਾ, ਜਲ ਰੱਖੋ ਕੋਲੇ। ਕਿਉਂ ਕਹਿਣਾ? ਐਵੇਂ ਥੋੜੀ ਬਾਟਾ ਭਰਾ ਕੇ ਅਗਲੇ ਦਾ ਕੋਲੇ ਰਖਾ ਲਈਦਾ, ਉਹਦਾ ਕਾਰਨ ਹੈ ਕੋਈ। ਜਲ ਦੀ ਪੁਰਾਤਨ ਰਿਸ਼ੀ ਗੜਵਾ ਰੱਖਦੇ ਹੁੰਦੇ ਸੀ। ਮਹਾਰਾਜ ਜੀ ਦਾ ਤੁਸੀਂ ਦੇਖਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵੈਸੇ ਕਾਲਪਨਿਕ ਪਿਕਚਰਸ ਬਣਾਈਆਂ ਹੋਈਆਂ ਨੇ, ਪਰ ਸਤਿਗੁਰਾਂ ਦਾ ਉਹ ਗੜਵਾ ਆਦਿਕ ਸਾਰਾ ਕੁਝ ਉਵੇਂ ਪਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਰਬਲੋਹ ਦਾ ਗੜਵਾ ਇੱਕ ਪਿਆ ਜਿ ਭਾਈ ਦਇਆ ਸਿੰਘ ਜੀ ਚੱਕਦੇ ਹੁੰਦੇ ਸੀ। ਜਲ ਕਿਉਂ ਰੱਖਦੇ ਸੀ ਕੋਲੇ? ਸੁੱਚਮਤਾ ਦਾ ਪ੍ਰਤੀਕ ਹੈ ਇਹ। ਸੁੱਚਮਤਾ ਬਖਸ਼ਿਸ਼ ਕਰਦਾ ਹੈ। ਇੱਕ ਹੁੰਦੀ ਮਨ ਦੀ ਸੁੱਚਮਤਾ, ਉਹ ਨਾਮ ਨੇ ਲਿਆਉਣੀ, ਸਰੀਰ ਦੀ ਵੀ ਤਾਂ ਹੈ ਨਾ। ਜੇ ਆਪਾਂ ਕਹੀਏ ਨਹੀਂ ਨਹੀਂ ਏਦਾਂ ਕੁਝ ਨਹੀਂ ਹੁੰਦਾ ਜੀ, ਏਦਾਂ ਮਨ ਸੁੱਚਾ ਹੋਣਾ ਚਾਹੀਦਾ ਹੈ, ਐ ਰੱਬ ਮਿਲ ਜਾਂਦਾ, ਏਦਾਂ ਨਹੀਂ ਰੱਬ ਮਿਲਦਾ। ਉਹ ਗੱਲ ਅਲੱਗ ਹੈ ਕੋਈ ਬੰਦਾ ਪਾਣੀ ਨਾਲ ਬਿਲਕੁਲ ਪਿਆਰ ਹੀ ਕਰ ਬੈਠੇ ਤੇ ਕਹੇ ਸੁੱਚਾ ਹੀ ਸੁੱਚ, ਉਹ ਵੀ ਅਲੱਗ, ਉਹ ਫਿਰ ਟੂ ਮੱਚ ਹੈ, ਉਹ ਜ਼ਿਆਦਾ ਹੀ ਹੋ ਗਿਆ ਕੁਛ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਢਕ ਨਹਾਵੈ, ਮਹਾਰਾਜ ਕਹਿੰਦੇ। ਉਹ ਨਹੀਂ ਮੈਂ ਕਹਿ ਰਿਹਾ, ਪਰ ਜੋ ਮਰਿਆਦਾ ਸਤਿਗੁਰੂ ਜੀ ਨੇ ਬਣਾਈ ਉਹ ਤਾਂ ਗੁਰੂ ਦੀ ਬਣਾਈ ਮਰਿਆਦਾ ਹੈ ਨਾ। ਸੋ ਚਲੋ ਸਾਰੀ ਗੱਲ ਇਹ ਅਲੱਗ ਬੇਨਤੀ ਕੀਤੀ ਹੈ, ਹੁਣ ਸਰੋਵਰਾਂ ਬਾਰੇ ਬੇਨਤੀ ਕਰਾਂ। ਜਿਹੜੇ ਸਤਿਗੁਰੂ ਮਹਾਰਾਜ ਜੀ ਦੇ ਸਰੋਵਰ ਨੇ ਨਾ, ਜਦੋਂ ਗੁਰੂ ਘਰੇ ਆਪਾਂ ਜਾਂਦੇ ਹਾਂ, ਇਸ਼ਨਾਨ ਕਰਨਾ ਹੁੰਦਾ ਸਰੋਵਰਾਂ ਦੇ ਵਿੱਚ, ਇਹ ਥੋੜੀ ਵੀ ਘਰੋਂ ਗਏ ਉਵੇਂ ਪਸੀਨਾ ਆਦਿਕ ਆਇਆ ਹੋਇਆ ਹੋਰ ਹੀ ਹਨਾ, ਵਾਸ਼ਰੂਮ ਵੀ ਜਾਂਦੇ ਆ ਤਾਂ ਉਹਦੇ ਛਿੱਟੇ ਜਿਹੜੇ ਹੁੰਦੇ ਆਪਣੇ ਆਪਣੇ ਅੰਡਰ ਜਿਹੜੇ ਗਾਰਮੈਂਟ ਹੁੰਦੇ ਉਹਨਾਂ ਨੂੰ ਲੱਗਦੇ ਆ, ਜਾਂ ਕਛਹਿਰਾ ਆਦਿਕ ਜੋ ਆਪੀ ਪਾਉਣੇ ਆਪਾਂ ਹਨਾ, ਉਹ ਲੱਗਦਾ ਹੈ ਨਾ ਮੈਲਾ, ਉਹਨੂੰ ਲੱਗਦਾ ਹੈ ਨਾ, ਗੰਦੇ ਹੁੰਦੇ ਨੇ ਕੱਪੜੇ। ਸੋ ਸਰੋ ਜਦੋਂ ਸਰੋਵਰ 'ਚ ਇਸ਼ਨਾਨ ਕਰਨਾ ਹੈ, ਪਹਿਲਾਂ ਬਾਹਰ ਇਸ਼ਨਾਨ ਕਰੋ। ਟਿਊਟੀਆਂ ਲੱਗੀਆਂ ਹੁੰਦੀਆਂ ਹਰ ਸਰੋਵਰ ਦੇ ਆਲੇ ਦੁਆਲੇ, ਉੱਥੇ ਇਸ਼ਨਾਨ ਕਰੋ, ਉੱਥੇ ਆਪਣੇ ਆਪ ਨੂੰ ਸੁੱਚਾ ਕਰੋ, ਸਾਫ਼ ਕਰੋ, ਪ੍ਰੋਪਰਲੀ ਬਾਡੀ ਨੂੰ ਸਾਫ਼ ਕਰਕੇ ਫਿਰ ਸਰੋਵਰ 'ਚ ਜਾਓ। ਇਹ ਕਹੋਗੇ ਇਹ ਨਵਾਂ ਹੀ ਕੰਮ ਹੈ, ਇਹ ਨਵਾਂ ਕੰਮ ਨਹੀਂ, ਇਹ ਕਰਕੇ ਦੇਖਿਓ ਪਤਾ ਲੱਗੂ ਕਿੰਨਾ ਗੁੱਡ ਇਫੈਕਟ, ਅੱਛੀ ਵਾਈਬ੍ਰੇਸ਼ਨ ਮਿਲਦੀ ਮਹਾਰਾਜ ਜੀ ਦੇ ਚਰਨਾਂ 'ਚੋਂ। ਕਰਕੇ ਪਤਾ ਲੱਗਦਾ ਹੁੰਦਾ, ਸੁਣ ਕੇ ਇੱਧਰੋਂ ਇੱਥੋਂ ਸੁਣਿਆ, ਇੱਥੋਂ ਸੋਚਿਆ, ਇੱਧਰੋਂ ਕੱਢਤਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇੱਥੋਂ ਸੁਣਿਆ ਤੇ ਇੱਥੋਂ ਉਹਨੂੰ ਜਾ ਕੇ ਕਰਿਆ practically. I'm sorry for you know hard words, ਪਰ ਇਦਾਂ ਹੀ ਹੈਗਾ। ਇਦਾਂ ਇਸ਼ਨਾਨ ਕਰਨਾ, ਉਹ ਚ ਸੁੱਚੇ ਜਾ ਕੇ ਇਸ਼ਨਾਨ ਕਰੀਦਾ ਹੁੰਦਾ ਜਾ ਕੇ। ਫਿਰ ਇਹੀ ਮਰਿਆਦਾ ਹੈ ਸਰੋਵਰ ਦੀ। ਬਹੁਤ ਵੱਡੀ ਭਾਰੀ ਬਖਸ਼ਿਸ਼ ਹੈ ਗੁਰੂ ਘਰ ਦੇ ਵਿੱਚ ਬਣੇ ਹੋਏ ਸਰੋਵਰਾਂ ਦੀ, ਬਹੁਤ ਭਾਰੀ ਬਖਸ਼ਿਸ਼ ਹੈ। ਉੱਤੇ ਹਰ ਵੇਲੇ ਬਾਣੀ ਦਾ ਜਾਪ ਹੁੰਦਾ ਹੈ। ਮਹਾਰਾਜ ਜੀ ਨੂੰ ਪਤਾ ਸੀਗਾ ਬਈ ਸਿੱਧਾ ਹਰ ਇੱਕ ਬੰਦੇ ਨੇ ਬਾਣੀ ਤੇ ਨਹੀਂ ਲੱਗਣਾ, ਦੁੱਖਾਂ ਰੋਗ ਤੇ ਇਹ ਕੱਟਣ ਵਾਸਤੇ ਇਹਨਾਂ ਨੇ ਆਉਣਾ, ਇਦਾਂ ਨਹੀਂ। ਮਹਾਰਾਜ ਨੇ ਸਰੋਵਰ ਹੀ ਬਣਵਾ ਦਿੱਤੇ ਕੋਲੇ। ਜਦੋਂ ਕੀਰਤਨ ਹੁੰਦਾ, ਚਾਹੇ ਉਦੋਂ ਸਪੀਕਰ ਨਹੀਂ ਸੀ ਹੁੰਦੇ, ਮੱਧਮ ਆਵਾਜ਼ 'ਚ ਵੀ ਕੀਰਤਨ ਹੁੰਦਾ ਸੀ, ਪਰ ਉਹਦੀ ਵਾਈਬ੍ਰੇਸ਼ਨ ਫੈਲਦੀ ਹੈ ਸ਼ਬਦ ਦੀ, ਉਹ ਜਲ ਦੇ ਉੱਤੇ ਹੁੰਦਾ ਸੀ। ਗੁਰੂ ਘਰ ਘੱਟ ਸੀਗੇ ਨਾ ਉਦੋਂ, ਓਨੇ ਕੁ ਸਰੋਵਰ ਸੀਗੇ। ਉਹਦੇ ਮਹਾਰਾਜ ਨੂੰ ਪਤਾ ਸੀ ਜਦੋਂ ਇਸ਼ਨਾਨ ਆਦਿ ਕਰਨਗੇ ਇਹਨਾਂ ਨੂੰ ਵੈਸੇ ਹੀ ਪ੍ਰਫੁੱਲਤਾ ਮਿਲ ਜਾਣੀ ਇਹਨਾਂ ਦੇ ਆਤਮਾ ਨੂੰ, ਸਰੀਰ ਨੂੰ। ਗੁਰੂ ਸਾਹਿਬ ਦੀ ਜਿਹੜੀ ਆਤਮ ਸਾਇੰਸ ਹੈ ਨਾ, ਬੜੀ ਗਹਿਰੀ ਹੈ। ਦਸ ਗੁਰੂ ਸਾਹਿਬਾਨ ਬਹੁਤ ਗਹਿਰਾਈ 'ਚ ਜਾ ਕੇ ਮਨੁੱਖਤਾ ਨੂੰ ਚੀਜ਼ ਦੇ ਕੇ ਗਏ ਨੇ, ਪਰ ਅਸੀਂ ਓਨੇ ਗਹਿਰੇ ਨਹੀਂ ਹੈਗੇ, ਨਾ ਅਸੀਂ ਇੰਨੇ ਉੱਚੇ ਨਾ ਆਪਾਂ ਹੋ ਸਕਦੇ ਹਾਂ। ਅਸੀਂ ਗੁਰੂ ਦੇ ਵਿੱਚ ਮਿਲ ਤਾਂ ਸਕਦੇ ਹਾਂ, ਪਰ ਅਸੀਂ ਏਡੇ ਵੱਡੇ ਨਹੀਂ ਹੋ ਸਕਦੇ। ਇੱਕ ਇੱਕ ਨਾ ਬੰਦਾ ਹੈ ਤਾਂ ਸੀਗਾ ਮੇਰਾ ਮਿੱਤਰ ਹੀ ਉਹ, ਤੇ ਮੈਨੂੰ ਕਹਿੰਦਾ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਜਿਵੇਂ ਹੋਏ ਨੇ, ਮੈਂ ਕਿਹਾ ਹਾਂ। ਤੇ ਕਹਿੰਦਾ ਜ਼ਰੂਰੀ ਤਾਂ ਨਹੀਂ ਹੈਗਾ ਵੀ ਜਿੰਨਾ ਉਹਨਾਂ ਦਾ ਮਾਈਂਡ ਸੀਗਾ ਇਹਨਾਂ ਤੋਂ ਅੱਗੇ ਦਾ ਕੋਈ ਹੋ ਨਹੀਂ ਸਕਦਾ। ਮੈਂ ਸੋਚਿਆ, ਮੈਂ ਕਿਹਾ ਮਹਾਰਾਜ ਨੂੰ ਬੰਦਾ ਸਮਝੀ ਬੈਠਾ ਹੈ, ਵੀ ਇਹ ਜਸਟ ਇਹ ਸੋਚਦਾ ਹੈ ਵੀ ਮਹਾਰਾਜ ਜੀ ਇੱਕ ਬ੍ਰੇਨ ਦੇ ਲੈਵਲ ਤੇ ਸੀਗੇ, ਉਹ ਤਾਂ ਰੱਬ। ਚਲੋ ਤਾਂ ਹੁਣ ਅਧਿਆਤਮਿਕ ਬੰਦੇ ਨੂੰ ਪਤਾ ਵੀ ਦਸਵੇਂ ਪਾਤਸ਼ਾਹ ਤਾਂ ਖੁਦ ਆਪ ਪਰਮੇਸ਼ਰ ਹੈ। ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਗੁਰੂ ਗੋਬਿੰਦ ਗੋਬਿੰਦ ਗੁਰੂ ਹੈ, ਬੱਬਾ ਹੈ, ਨਾਨਕ ਭੇਦ ਨਾ ਪਾਈ, ਹੈਨਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੇਰੀ ਗੱਲ ਸੁਣ, ਤੇਰੇ ਕੋਲ ਐਡਾ ਨਿੱਕਾ ਜਿਹਾ ਦਿਮਾਗ ਹੈ, ਨਿੱਕੀ ਜਿਹੀ ਕੋਈ ਤੂੰ ਡਿਗਰੀ ਕੀਤੀ ਹੋਈ ਹੈ, ਉਹਦੇ ਵਿੱਚ ਤੂੰ ਇੱਕ ਦੋ ਲੈਂਗੁਏਜਸ ਤੈਨੂੰ ਆਉਂਦੀਆਂ ਨੇ। ਮੈਂ ਕਿਹਾ ਮੇਰੇ ਪਾਤਸ਼ਾਹ ਦੇ ਲਿਖੇ ਹੋਏ ਗ੍ਰੰਥ ਪੜ੍ਹ ਕੇ ਦੇਖ ਤਾਂ, ਉਹਨਾਂ ਵਿੱਚ ਵਰਤੀ ਹੋਈ ਸ਼ਬਦਾਵਲੀ ਪੜ੍ਹ ਕੇ ਦੇਖ ਤਾਂ, ਤੈਨੂੰ ਲੱਗਦਾ ਵੀ ਉਹ ਬ੍ਰੇਨ ਦੇ ਲੈਵਲ ਤੇ ਕੰਮ ਹੋਇਆ ਹੈ? ਮੈਂ ਕਿਹਾ ਜਿਹਦਾ ਬਹੁਤ ਤਕੜਾ ਬ੍ਰੇਨ ਵੀ ਹੋਊਗਾ, ਮੰਨ ਲਓ ਆਇਨਸਟਾਈਨ ਹੈ, okay we can just assume that it's Einstein, ਹੈ ਨਾ, ਨਿਊਟਨ ਲਾ ਲਓ। ਜਦੋਂ ਨੌਵੇਂ ਪਾਤਸ਼ਾਹ ਜੀ ਦਾ ਸੀਸ ਪਹੁੰਚਿਆ ਅਨੰਦਪੁਰ ਸਾਹਿਬ, ਮੇਰੇ ਪਾਤਸ਼ਾਹ ਏਦਾਂ ਮੁਸਕਰਾ ਰਹੇ ਸੀਗੇ ਕਿ ਪਿਤਾ ਜੀ ਨੇ ਆਪਣੀ ਖੇਡ ਵਰਤਾ ਵਰਤਾ ਦਿੱਤੀ ਹੈ। ਆਇਨਸਟਾਈਨ ਹੁੰਦਾ ਉੱਥੇ ਕੋਈ ਵੱਡਾ ਬ੍ਰੇਨ ਵਾਲਾ ਬ੍ਰੇਨ ਵਾਲਾ ਹੁੰਦਾ, ਭਾਵੇਂ ਕਮਰੇ ਜਿੱਡਾ ਬ੍ਰੇਨ ਹੁੰਦਾ ਉਹਦਾ, ਉਹਨੇ ਤਾਂ ਰੋ ਪੈਣਾ ਸੀ। ਵੱਡਾ ਬ੍ਰੇਨ ਵਾਲਾ ਬੰਦਾ, ਤਕੜਾ ਆਈ ਮੀਨ ਬ੍ਰੇਨ ਵਾਲਾ, ਆਪਣੇ ਚਾਰ ਪੁੱਤਰ ਸ਼ਹੀਦ ਨਹੀਂ ਕਰਾ ਸਕਦਾ। ਉਹ ਤਾਂ ਕਰਾ ਗਿਆ, ਉਹ ਤਾਂ ਕਰਾ ਗਿਆ। ਉਹ ਤਾਂ ਲੱਖਾਂ ਸਿੰਘ, ਸਿੰਘਣੀਆਂ, ਬੱਚੇ ਉਹਦੇ ਅੱਖਾਂ ਸਾਹਮਣੇ ਸ਼ਹੀਦ ਹੋਏ। ਖੁਦ ਜੰਗਾਂ ਲੜੀਆਂ ਮੇਰੇ ਪਾਤਸ਼ਾਹ ਨੇ ਅੱਗੇ ਹੋ ਹੋ ਕੇ। ਐਸੀ ਕਲਾ ਦੇ ਮਾਲਕ ਉਹ ਆਮ ਬੰਦਾ ਸੀ, ਖੁਦ ਖੁਦਾ ਪਰਮੇਸ਼ਰ ਹੈ। ਅਸੀਂ ਦੇਖੀ ਆ ਮੁਕਤਸਰ ਸਾਹਿਬ ਦੀ, ਚਲੋ। ਤੇ ਸੋ ਇਨ ਦਾ ਸੈਂਸ ਕਿ ਜਿਹੜੀ ਚੀਜ਼ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ ਨਾ, ਉਹ ਉਹਦੀ ਉਹਨੂੰ ਆਮ ਬੰਦਾ ਨਹੀਂ ਸਮਝ ਸਕਦਾ। ਇਹਨਾਂ ਦੇ ਪਿੱਛੇ ਲੱਗ ਕੇ ਨਾ ਐਵੇਂ ਹੀ ਗੁਰਮਤਿ ਤੇ ਕਿੰਤੂ ਨਾ ਕਰਿਆ ਕਰੋ। ਬੇਨਤੀ ਹੈ ਮੇਰੀ, ਕਰਨੀ ਕਰ ਲਓ, ਆਪੇ ਚ ਆਪਦੀ ਝੋਲੀ ਖਾਲੀ ਰਹੂਗੀ, ਕਿਸੇ ਦਾ ਕੁਝ ਨਹੀਂ ਜਾਣਾ, ਹਨਾ, ਕੁਝ ਨਹੀਂ ਜਾਣਾ। ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦਾ ਤਰੀਕਾ ਇਹ ਹੈ। ਦੂਸਰੀ ਗੱਲ, ਪੰਜ ਸਰੋਵਰ ਨੇ, ਉਹਨਾਂ ਦਾ ਇਸ਼ਨਾਨ ਜੀਵਨ 'ਚ ਇੱਕ ਵਾਰੀ ਜਾਂ ਜੇ ਜ਼ਿਆਦਾ ਤੁਹਾਡਾ ਸਮਾਂ ਹੈ ਤੁਹਾਡੇ ਕੋਲ, ਕਮ ਸੇ ਕਮ ਸਾਲ 'ਚ ਤਾਂ ਇੱਕ ਵਾਰੀ ਤਾਂ ਕਰ ਲਿਆ ਕਰੋ ਜਾ ਕੇ। ਗੁਰੂ ਸਾਹਿਬ ਨੇ ਵਰ ਦਿੱਤੇ ਹੋਏ ਨੇ ਸਰੋਵਰਾਂ ਦੇ ਉੱਤੇ। ਵਰ ਕੀ ਹੁੰਦਾ? ਕਹਿੰਦੇ ਵਰ ਨਹੀਂ ਹੁੰਦਾ, ਉਹ ਗੁਰੂ ਦਾ ਬਚਨ, ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੁੱਬੈ ਤਸਕਰ ਨਹੀਂ ਲੇਵੇ ਭਾਹੇ ਨਾ ਸਕਹਿ ਜਾਲੇ। ਗੁਰੂ ਦਾ ਤਾਂ ਬਚਨ ਕੰਮ ਕਰਦਾ ਹੈ। ਸਤਿਗੁਰੂ ਦੇ ਮੁਖ ਮੁਖ ਚੋਂ ਨਿਕਲੀ ਹੋਈ ਚੀਜ਼ ਕੰਮ ਕਰਦੇ, ਕੋਈ ਪਲਟ ਨਹੀਂ ਸਕਦਾ ਉਸਨੂੰ, ਕੋਈ ਪਲਟ ਨਹੀਂ ਸਕਦਾ ਉਸਨੂੰ। ਗੁਰੂ ਸਾਹਿਬ ਨੇ ਵਰ ਦਿੱਤਾ ਸੀ ਪੰਜ ਸਰੋਵਰਾਂ ਦਾ ਇਸ਼ਨਾਨ, ਇਹਨਾਂ ਦਾ ਫਲ ਵੀ ਆਪੋ ਆਪਣਾ ਹੀ ਹੈ। ਸ਼ੁਰੂਆਤ ਹੁੰਦੀ ਹੈ ਇਹਨਾਂ ਪੰਜ ਸਰੋਵਰਾਂ ਦੀ, ਪਰ ਇਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣੇ ਹੈ ਹੈ ਨੇ ਇਹ ਪੰਜ ਸਰੋਵਰ। ਮੈਂ ਵੀਡੀਓ ਵੀ ਬਣਾਈ ਥੱਲੇ ਸਭ ਤੋਂ ਐਂਡ ਤੇ ਪਈ ਹੋਊਗੀ, ਪੰਜ ਸਰੋਵਰਾਂ ਦਾ ਇਸ਼ਨਾਨ। ਜਿੱਥੇ ਰਾਮਸਰ ਸਾਹਿਬ ਗੁਰਦੁਆਰਾ ਹੈ, ਉੱਥੇ ਉੱਥੇ ਸਰੋਵਰ ਹੈ ਰਾਮਸਰ ਸਾਹਿਬ, ਉਸ ਸਰੋਵਰ ਦਾ ਪਹਿਲਾ ਇਸ਼ਨਾਨ, ਠੀਕ ਹੈ, ਰਾਮਸਰ ਸਾਹਿਬ ਸਰੋਵਰ ਹੈ। ਫਿਰ ਉਹਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਬਿਬੇਕਸਰ ਸਾਹਿਬ, ਜਿਹੜਾ ਉੱਥੇ ਇਸ਼ਨਾਨ ਕਰੇਗਾ ਉਹਨੂੰ ਵਿਵੇਕ ਬੁੱਧ ਦੀ ਪ੍ਰਾਪਤੀ ਹੋਏਗੀ, ਭਾਵ ਤਤ ਬੁੱਧੀ, ਬਿਲਕੁਲ ਸਹੀ ਡਿਸੀਜਨ ਲੈਣ ਵਾਲੀ ਬੁੱਧੀ, ਭਾਵੇਂ ਅਧਿਆਤਮ ਦੇ ਵਿੱਚ ਭਾਵੇਂ ਸੰਸਾਰੀ ਲਾਈਫ ਦੇ ਵਿੱਚ। ਉੱਥੇ ਮਹਾਰਾਜ ਨੇ ਬਚਨ ਕੀਤਾ ਹੋਇਆ ਹੈ, ਠੀਕ ਹੈ। ਰਾਮਸਰ ਸਾਹਿਬ ਪਹਿਲਾ ਸਰੋਵਰ ਹੈ, ਬਿਬੇਕਸਰ ਸਾਹਿਬ ਦੂਜਾ ਸਰੋਵਰ ਨਾਲ ਹੀ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਚੁਪਹਿਰਾ ਸਾਹਿਬ ਦੀ ਸੇਵਾ ਬਖਸ਼ਿਸ਼ ਕੀਤੀ ਹੋਈ ਮਹਾਰਾਜ ਜੀ ਨੇ, ਦਇਆ ਕੀਤੀ ਹੋਈ ਸੰਗਤ ਦੇ ਉੱਤੇ, ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਂਪੁਰਖ ਬ੍ਰਹਮ ਗਿਆਨੀ ਹੈ। ਪਹਿਲਾ ਉੱਥੇ ਸਰੋਵਰ ਰਾਮਸਰ ਸਾਹਿਬ ਹੈ। ਫਿਰ ਉੱਥੋਂ ਬਾਹਰ ਨਿਕਲੋਗੇ ਇੱਧਰ ਸੱਜੇ ਹੱਥ ਬਿਬੇਕਸਰ ਸਾਹਿਬ ਗੁਰਦੁਆਰਾ ਹੈ। ਫਿਰ ਉਸ ਤੋਂ ਸਿੱਧਾ ਆ ਜਾਓ ਜਿੱਥੇ ਬਾਬਾ ਅਟਲ ਰਾਏ ਸਾਹਿਬ ਜੀ ਦਾ ਸਥਾਨ ਹੈ, ਉੱਥੇ ਸਰੋਵਰ ਹੈ ਕੌਲਸਰ ਸਾਹਿਬ, ਤੀਜਾ ਸਰੋਵਰ। ਪਹਿਲਾ ਸਰੋਵਰ ਰਾਮਸਰ ਸਾਹਿਬ, ਦੂਜਾ ਸਰੋਵਰ ਬਿਬੇਕਸਰ ਸਾਹਿਬ, ਤੀਜਾ ਸਰੋਵਰ ਕੌਲਸਰ ਸਾਹਿਬ। ਤਿੰਨ ਹੋ ਗਏ ਕੌਲਸਰ ਸਾਹਿਬ, ਠੀਕ ਹੈ ਨਾ। ਜਿਹੜਾ ਰਾਮਸਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਆ ਜਿਹੜੇ ਕਹਿੰਦੇ ਸਾਨੂੰ ਗੁਰਬਾਣੀ ਕੰਠ ਨਹੀਂ ਹੁੰਦੀ, ਨਿਤਨੇਮ ਨਹੀਂ ਬਣ ਰਿਹਾ, ਆਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਜਾਓ ਰਾਮਸਰ ਸਾਹਿਬ ਇਸ਼ਨਾਨ ਕਰ ਲਓ, ਤੁਹਾਡੀ ਬਾਣੀ ਸ਼ੁੱਧ ਆਪੇ ਹੀ ਅੰਦਰੋਂ ਚੀਜ਼ ਚੱਲ ਪੈਣੀ। ਇਦਾਂ ਨਹੀਂ ਇਦਾਂ ਪੜ੍ਹਨੀ ਹੈ ਜਾਂ ਪ੍ਰਬੰਧ, ਠੀਕ ਹੈ, ਨਿਤਨੇਮ ਕੰਠ ਹੋਣ ਲੱਗ ਜੂ।
ਨਿਤਨੇਮ ਕੰਠ ਹੋਣ ਲੱਗ ਜਾਊ, ਬਾਣੀ ਨਾਲ ਜੁੜ ਜਾਓਗੇ। ਕਹਿਣ ਦਾ ਮਤਲਬ। ਦੂਜਾ ਵਿਵੇਕਸਰ ਸਾਹਿਬ, ਜਿਹੜੀ ਬਾਣੀ ਪੜ੍ਹੋਗੇ, ਜਿਹੜਾ ਸਿਮਰਨ ਭਜਨ ਕਰੋਗੇ, ਉਹਦੇ ਨਾਲ ਵਿਵੇਕ ਬੁੱਧੀ ਪ੍ਰਗਟ ਹੋਊ। ਵਿਵੇਕਸਰ ਸਾਹਿਬ ਸਰੋਵਰ ਦਾ ਫਲ ਇਹ ਹੈ। ਫਿਰ ਆਵੋ ਕੌਲਸਰ ਸਾਹਿਬ, ਸੰਤੋਖ ਪ੍ਰਗਟ ਹੋਵੇਗਾ। ਆਪਾਂ ਹੁਣ ਬਾਣੀ ਪੜ੍ਹਦੇ ਹਾਂ, ਕੋਈ ਫਾਇਦਾ ਤਾਂ ਕਹਿੰਦੇ ਹੁੰਦਾ ਨਹੀਂ, ਕਹਿੰਦੇ ਮਨ ਉੱਥੇ ਖੜਾ, ਜਾਓ ਕਰੋ ਇਸ਼ਨਾਨ ਉੱਥੇ, ਸੰਤੋਖ ਪ੍ਰਗਟ ਹੋਵੇਗਾ। ਜਿਵੇਂ ਬਾਣੀ ਚੋਂ ਸੰਤੋਖ ਪ੍ਰਗਟ ਹੁੰਦਾ, ਉਵੇਂ ਉੱਥੇ ਇਸ਼ਨਾਨ ਕਰੇ ਦਾ ਵੀ ਫਲ ਹੈ। ਠੀਕ ਹੈ। ਫਿਰ ਤਿੰਨ ਸਰੋਵਰ ਹੋ ਗਏ। ਪਹਿਲਾ ਹੋ ਗਿਆ ਰਾਮਸਰ ਸਾਹਿਬ, ਵਿਵੇਕਸਰ ਸਾਹਿਬ, ਤੁਹਾਡਾ ਜਿਹੜਾ ਹੈ ਕੌਲਸਰ ਸਾਹਿਬ। ਫਿਰ ਤੁਹਾਡਾ ਅੱਗੇ ਹੋ ਗਿਆ ਬਾਹਰ ਜਾ ਕੇ ਪਰੇ, ਜਿੱਥੇ ਸੰਤੋਖਾ ਰਿਸ਼ੀ, ਸੰਤੋਖ ਰਿਸ਼ੀ, ਇੱਕ ਸੰਤੋਖਾ ਰਿਸ਼ੀ ਹੋਇਆ, ਘੜੇ ਦੇ ਵਿੱਚ ਸੀ ਬੈਠਾ ਸਮਾਧੀ 'ਚ। ਉਹਦੀ ਮੁਕਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਦੀ ਨੇ ਕਰਨੀ ਸੀ। ਫਿਰ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਉੱਥੇ ਸਰੋਵਰ ਪਟਵਾਇਆ ਤੇ ਉੱਥੋਂ ਨਿਕਲਿਆ ਸੀ। ਉੱਥੇ ਸਰੋਵਰ ਬਣਿਆ ਹੋਇਆ ਸੰਤੋਖਸਰ ਸਾਹਿਬ, ਉਹ ਪਤਾ ਕਰ ਲਿਓ ਜਾ ਕੇ ਤੁਸੀਂ, ਦਰਬਾਰ ਸਾਹਿਬ ਤੋਂ ਉਰੇ ਹੈ ਥੋੜਾ ਜਿਹਾ। ਸੰਤੋਖਸਰ ਸਾਹਿਬ, ਸੰਤੋਖਸਰ ਸਾਹਿਬ ਹੈ ਉੱਥੇ। ਚੌਥਾ ਸਰੋਵਰ ਉਹ ਹੈ। ਪੰਜਵਾਂ ਸਰੋਵਰ ਹੈ ਦਰਬਾਰ ਸਾਹਿਬ ਅੰਮ੍ਰਿਤਸਰ। ਬਾਰਾਂ ਵਜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਚਲੇ ਜਾਓ, ਨਹੀਂ ਤਾਂ ਫਿਰ ਹੋ ਨਹੀਂ ਪਾਏਗਾ, ਸੰਗਤ ਬਹੁਤ ਹੋ ਜਾਂਦੀ ਹੈ, ਹਨਾ। ਬਾਰਾਂ ਵਜੇ ਉੱਠਿਓ, ਨਿਤਨੇਮ ਕਰਿਓ ਪਹਿਲਾਂ ਆਪਦਾ, ਇੱਕ ਵਜੇ ਫਿਰ ਜਾਇਓ ਪਹਿਲਾਂ ਰਾਮਸਰ ਸਾਹਿਬ, ਉੱਥੇ ਇਸ਼ਨਾਨ ਕਰਿਓ ਤੇ ਫਿਰ ਤੁਹਾਡਾ ਜੋ ਹੈ ਵਿਵੇਕਸਰ ਸਾਹਿਬ, ਫਿਰ ਤੁਹਾਡਾ ਕੌਲਸਰ ਸਾਹਿਬ, ਫਿਰ ਤੁਹਾਡਾ ਸੰਤੋਖਸਰ ਸਾਹਿਬ ਗੁਰਦੁਆਰਾ ਜਿਹੜਾ, ਫਿਰ ਅੰਮ੍ਰਿਤਸਰ ਸਾਹਿਬ। ਪੰਜ ਸਰੋਵਰ। ਸਰ ਲੱਗਦਾ ਸਾਰੇ ਗੁਰੂ ਧਾਮਾਂ ਦੇ ਪਿੱਛੇ, ਪੰਜਾਂ ਦੇ ਪਿੱਛੇ ਸਰ ਮਤਲਬ ਸਰੋਵਰ। ਸੋ ਇਹਨਾਂ ਦੇ ਇਸ਼ਨਾਨ ਦਾ ਫਲ ਏਡਾ ਵੱਡਾ ਹੈ ਕਿ ਨਿਹਾਲੋ ਨਿਹਾਲ ਹੋ ਜਾਓਗੇ। ਨਿਹਾਲੋ ਨੇ ਸ਼ਹੀਦ ਹੁੰਦੇ ਇੱਥੇ ਬੈਠੇ, ਸ਼ਹੀਦ ਖੁਦ ਵੀ ਇਹਨਾਂ ਸਰੋਵਰਾਂ 'ਚ ਇਸ਼ਨਾਨ ਕਰਦੇ ਭਾਈ। ਹੁਣ ਆਪਣੀ ਕਿਹੜੇ ਕੋਈ ਦਿਵ ਦ੍ਰਿਸ਼ਟੀ ਖੁੱਲੀ ਹੈ, ਬੰਦ ਤਾਂ ਪਈ ਹੈ, ਪੱਕਾ ਹੀ ਲੋਕ ਲੱਗਿਆ ਹੋਇਆ, ਚਾਬੀ ਗੁਰੂ ਕੋਲੇ ਹੈ। ਗੁਰ ਕੁੰਜੀ ਪਾਹੋ ਨਿਵਲ, ਮਨ ਕੋਠਾ ਤਨ ਛੱਤ। ਹੂੰ ਗੁਰ ਬਿਨ ਮਨ ਕਾ ਤਾਕ ਨਾ ਉਗੜੈ, ਅਵਰ ਨਾ ਕੁੰਜੀ ਹੱਥ। ਹੋਰ ਕਿਸੇ ਕੋਲੇ ਕੁੰਜੀ ਕਿਸੇ ਦੇ ਹੱਥ ਹੈ ਨਹੀਂ ਕੀ, ਮਹਾਰਾਜ ਕੋਲੇ ਹੈ। ਸੋ ਏਦਾਂ ਜੇ ਮਰਿਆਦਾ ਤੇ ਚੱਲੋਗੇ ਰਾਹ ਖੁੱਲਣਗੇ।
ਕੋਈ ਮੈਂ ਆਪਣੇ ਕੋਲੋਂ ਤਾਂ ਕਹਿੰਦਾ ਨਹੀਂ ਹੁੰਦਾ, ਮੇਰੇ ਤਾਂ ਜੀਵਨ ਦਾ ਪ੍ਰੈਕਟੀਕਲ। ਮੈਂ ਖੁਦ ਜਦੋਂ ਇਹਨਾਂ ਸਰੋਵਰਾਂ ਦੇ ਇਸ਼ਨਾਨ ਕਰਦਾ ਰਿਹਾ, ਮੈਂ ਤਾਂ ਵੀਡੀਓ ਬਣਾਈ ਹੋਈ, ਉਹ ਪਤਾ ਨਹੀਂ ਮਹਾਰਾਜ ਨੇ ਬਣਾਤੀ ਭਲੇ ਟਾਈਮਾਂ 'ਚ ਵੀ ਕੋਈ। ਸੋ ਆਪਾਂ ਉਹੀ ਚੀਜ਼ ਮੈਂ ਬੇਨਤੀ ਕਰਦਾ ਜਿਹੜੇ ਮੇਰੇ ਜੀਵਨ 'ਚ ਪ੍ਰੈਕਟੀਕਲ ਹੋਏ ਹੈ, ਹਨਾ। ਇਹ ਸਰੋਵਰਾਂ ਦੀ ਮਹਾਨਤਾ ਹੈ। ਸਰੋਵਰ 'ਚ ਜਾਣਾ ਹੈ, ਜਦੋਂ ਇਸ਼ਨਾਨ ਕਰਨ ਤੋਂ ਪਹਿਲਾਂ ਬਾਹਰ ਟੂਟੀਆਂ ਤੇ ਇਸ਼ਨਾਨ ਕਰੋ, ਠੀਕ ਹੈ ਨਾ। ਜਿਹੜੇ ਆਪਦੇ ਕਛਹਿਰੇ ਆਦਿ ਅੰਡਰ ਗਾਰਮੈਂਟਸ ਹੁੰਦੇ ਜ਼ਿਆਦਾ ਲੈ ਜਾਈਦੇ ਆ ਨਾਲ। ਜ਼ਰੂਰੀ ਤਾਂ ਨਹੀਂ ਵੀ ਆਪਾਂ ਕੋਈ ਗੁਰੂ ਘਰੇ ਜਾ ਰਹੇ ਹਾਂ ਤਾਂ ਪੂਰੀ ਮਰਿਆਦਾ ਨਾਲ ਜਾਓ, ਮਰਿਆਦਾ ਨਾਲ ਜਾਓ। ਜਦੋਂ ਸਰੋਵਰ ਦਾ ਇਸ਼ਨਾਨ ਕਰੋਗੇ ਇਹਨਾਂ ਪੰਜਾਂ ਦਾ ਵੀ, ਤਾਂ ਵੈਸੇ ਵੀ ਕਿਤੇ ਕਰਨ ਜਾਂਦੇ ਹੋ, ਬਾਣੀ ਪੜ੍ਹੀ ਦੀ ਹੁੰਦੀ, ਬਾਣੀ ਪੜ੍ਹੀ ਦੀ ਹੁੰਦੀ, ਫਾਇਦਾ ਜ਼ਿਆਦਾ ਹੁੰਦਾ। ਮਹਾਰਾਜ ਜੀ ਕਿਰਪਾ ਕਰਨ, ਸੂਖਮ ਚ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।